ਹੰਗ ਡੇਰੀ ਫਾਰਮ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਐਂਡ ਦੋਸਤੋ ਵੀਰ ਦਾ ਝਾਮ ਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਛੇ ਨਗਾਂ ਮੱਝਾਂ ਦੇ ਵਿੱਚ ਦਿਖਾਵਾਂਗੇ ਦੇਖੋ ਤੁਹਾਨੂੰ ਤੇ ਇਹਨਾਂ ਛੇ ਨਗਾਂ ਦੀ ਪ੍ਰੋਪਰ ਡਿਟੇਲ ਜਿਹੜੀ ਸਾਰੀ ਆਪਾਂ ਬਾਜੀ ਨੂੰ ਦੇ ਕੋਲ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਅਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਨੇ ਆ ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਹਾਂਜੀ ਬਾਈ ਸੱਸੀ ਗੱਲ ਜੀ ਸੱਸੀ ਗੱਲ ਜੀ ਹੋਰ ਬਾਈ ਠੀਕ ਮਰੀ ਹੈ ਚੜਦੀ ਕਲਾ ਜੀ ਚੱਲੀ ਜਾਂਦਾ ਵਧੀਆ ਕੰਮ ਕਰ ਹਾਂਜੀ ਹਾਂਜੀ ਵਧੀਆ ਬਾਬਾ ਗੈਪ ਪੈ ਬڑے ਜੋਰ ਲੱਗਦੇ ਜੇ ਫਿਰ ਮਾਲ ਕੱਟਣਾ ਠੀਕ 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 ਪਰ ਸੋ ਵੀ ਥੜੀ ਢੜੀ ਨਾਂਗੀ ਤੇ ਕੱਲ ਦੀ ਮਾਲਣਾ ਇੱਕ ਦੋ ਡੰਗਰ ਆਖੀ ਦਾ ਵੀ ਕੀ ਫਿਰ ਛੇੜ ਛੇੜਨੀ ਆ ਤੇ ਉਹ ਮਾਲ ਇੱਕ ਦੋ ਜਿਹੜੇ ਆਉਂਦਾ ਕੋਈ ਡੰਗਰ ਮਗਰੋਂ ਭੈਣ ਭਰਾ ਤੋਂ ਰੇ ਆਉਂਦੇ ਚਲੋ ਠੀਕ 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 ਹਾਂਜੀ ਹਾਂਜੀ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਵੀਰ ਆਪਣਾ ਐਡਰੈਸ ਇੱਕਰੀ ਦੱਸ ਦੀ ਵੀਰ ਐਡਰੈਸ ਆਪਣਾ ਜੀ ਪਿੰਨ ਝਾਮਕੇ ਖੁਰਦ ਹਾਂਜੀ ਜ਼ਿਲ੍ਹਾ ਤਰਨਤਾਰਨ ਤਸਵੀਰ ਵੀ ਤਰਨਤਾਰਨ ਹਾਂਜੀ ਤੇ ਨਾਮ ਹੈਗਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਛਾ ਠੀਕ ਹੈ ਜੀ ਫੋਨ ਨੰਬਰ 6284744127 ਠੀਕ ਹੈ 6284744127 ਠੀਕ ਹੈ ਜੀ ਅੱਜ ਆਪਣੇ ਕੋਈ ਛੇ ਨਾ ਗਿਆ ਹੈ ਨਾ ਛੇ ਹੈ ਜੀ ਇੱਕ 6.5 ਮਹੀਨਿਆਂ ਦੀ ਗੱਬਣ ਆ ਅੱਛਾ ਜੀ ਸਤਾਂ ਤੇ ਦੁੱਧੀਆਂ ਜਿਹੜੀਆਂ ਮਈ ਉਹ ਜਦਾਂ ਜਦਾਂ ਆਪਾਂ ਪੁੱਛਿਆ ਵੀ ਕੋਈ 5 ਦਿਨਾਂ ਦੀ ਬਣੀ ਕੋ ਮਹੀਨੇ ਦੀ ਬਣੀ ਚਲੋ ਜੋ ਕੋਈ ਆਪਾਂ ਆਪਾਂ ਉੱਪਰ ਪਾ ਦੇਣਾ ਹਾਂ ਜੀ ਜਿਵੇਂ ਆਪਾਂ ਵਿਖਾਈ ਜਾਵਾਂ ਥੋੜੇ ਤੇ ਸ਼ੁਰੂ ਕਰ ਲਈ ਆਪਾਂ ਇਹ ਸਮਝ ਤੋਂ ਪਹਿਲਾਂ ਦੱਸੀਏ ਵੀ ਇਹਨਾਂ ਨੂੰ ਕਿੰਨਾ ਸੂਆ ਸੁਈ ਇਹ ਪਾ ਜੀ ਦੁੱਝਾ ਸੂਆ ਸੁਈ ਆ ਹਾਂਜੀ ਤੇ ਮਾਲਪੀ ਗਾਣਾ ਉਹ ਸੱਚ ਦੂਜੇ ਦੀ ਗਾਹ ਵਾ ਸਿੰਘਾਂ ਦੇ ਨਾ ਖੋਖੇ ਲੱਥੇ ਆ ਅੱਛਾ ਜੀ ਇਹਦੀ ਸਿੰਘਾਂ ਦੇ ਜਿਹੜੇ ਖੋਖੇ ਦੋਵਾਂ ਸਿੰਘਾਂ ਦੇ ਲੱਥੇ ਹੋਣਾ ਹਾਂ ਠੀਕ ਹੈ ਜੀ ਤੇ ਸੂਆ ਪਹਿਲੇ ਪਿਓਰ ਤੇ ਮਹੀਨੇ ਦੀ ਬਣੀ ਗਏ ਤੇ ਢਾਈਆਂ ਕੁ ਮਹੀਨਿਆਂ ਦੀ ਸੋਈ ਆ ਢਾਈਆਂ ਮਹੀਨੇ ਸੂਈਆ ਦੇ ਮਹੀਨਾ ਹੋ ਗਿਆ ਟਿਕਾ ਲੱਗੇ ਦੁੱਧ ਜਿਹੜਾ ਆ 10 ਲੀਟਰ ਹੀ ਹੋਊਗਾ ਹਾਂਜੀ ਨੌ ਕਰਕੇ ਸੱਦਾ ਕਰ ਮਿਲਦੀ ਭੜੇ ਦੀ ਦੋਵੇਂ ਟਾਈਮ ਭੜੇ ਦੇ ਸੀਮਨ ਮੈਨੂੰ ਐਮ 29 ਦਾ ਭਰਿਆ ਐਮ 29 ਦਾ ਸੀਮਨ ਜਿਹੜਾ ਭਰਿਆ ਹੈ ਨਾ ਸੀਮਨ ਦੋਸਤੋ ਚੰਗਾ ਇੰਪੋਰਟਡ ਭਰਿਆ ਵਾ ਪਹਿਲਾ ਸੂਆ ਸੋਈ ਹੈ ਦੂਜੇ ਸੂਆ ਤੇ ਗੱ ਇੱਕ ਮਹੀਨੇ ਦਾ ਟਾਈਮ ਵੀਰ ਕਹਿੰਦਾ ਸੁਈ ਨੂੰਗਾ ਦੁੱਧ 10 ਕਿਲੋ ਦਾ ਵਖਾਵਾ ਕਰਦੀ ਐ ਵੈਸੇ 9 ਦਾ ਵੀਰ ਕਹਿੰਦਾ ਸਮਾਨ ਕੇ ਸਬਦਾ ਕਰ ਲੈ ਬਾਕੀ ਜੋ ਤੇਰਾ ਸੀਮਨ ਭਰਿਆ ਉਹ ਵੀ ਚੰਗਾ ਭਰਿਆ ਸੀਮਨ ਚਲੋ ਜੇ ਮਾਰਜ ਕਿਰਪਾ ਕਰੇ ਜੇ ਇਹ ਸੀਮਨ ਤੋਂ ਗੱਭਣ ਰਹੀ ਤੇ ਫੇਰ ਬੱਚਾ ਵਧੀਆ ਦੇ ਦੂਗੀ ਸੌ ਰਹੀ ਹੈ ਜੀ maal ਸਾਰਾ ਹੋਣਾ ਹੈ ਬਾਕੀ ਠੀਕ ਹੈ ਜੀ ਤੇ ਉਹ ਥੋੜਾ ਚਾਰ ਚੂਰ ਨਹੀਂ ਖਾਂਦੇ ਡੰਗੜਾ ਆ ਕੇ ਆਹ ਕਰੋ ਚੱਕ ਜੀ ਦੀ ਪਿੱਠ ਪੁੜੀ ਦੀ ਚੜਾਈ ਆਰਡਰ ਕੁਆਲਟੀ ਦੋਸਤੋ ਕਰ ਲੋ ਚੱਕ ਬਿਲਕੁਲ ਬਰੀਕ ਚਮੜੀ ਸਿੰਗਲ ਢੀਮਾ ਜਾ ਕਰੋ ਚੱਕ ਸਿੰਘਾਂ ਦੇ ਖੋਖ ਦੋਖੋ ਦੋਵਾਂ ਦੇ ਲੱਥੇ ਤੁਹਾਨੂੰ ਪਤਾ ਕਈਰਾ ਪਸ਼ੂ ਵੈਸੇ ਸੰਗਲ ਸੰਗਲ ਪਸਾ ਕੇ ਲਾ ਲਿੰਦਾ ਹਾਲੋ ਜੀ ਦੋਸਤੋ ਰਾਜੀ ਆ ਪੂਰੀ ਪੂਰੀ ਜਮੀ ਪੜੀ ਆ ਕਿਉਂਕਿ ਇਸ ਵੀਰ ਦੇ ਫਾਰਮ ਤੇ ਜ਼ਿਆਦਾਤਰ ਵੀਰੇ ਚਾਰ ਦੀ ਵਰਤੋਂ ਕਰਦੇ ਆ ਪੱਠਿਆਂ ਦੇ ਵਿੱਚ ਤੇ ਚਾਰ ਜਿਹੜਾ ਪਸ਼ੂ ਕਈ ਜਿਹੜੇ ਉੱਪਰ ਆਉਂਦੇ ਆ ਪਸ਼ੂ ਫਿਰ ਘੱਟ ਖਾਂਦੇ ਆ ਅਸ਼ਾ ਮਰੀਆਮ ਜੀ ਹੁਣ ਇਹਦੇ ਥਲੇ ਦੁੱਧ ਜਿਹੜਾ ਤੁਹਾਡੇ ਕਹਿਣ ਮੁਤਾਬਕ 10 ਕਿਲੋ ਤਿਆਰ ਹੈ ਨਾ ਹਾਂਜੀ 10000 ਨੌ ਕਰਕੇ ਨੌ ਕਰਕੇ ਸੌਦਾ ਕਰ ਲਈ ਬਾਕੀ ਭਾਜੀ ਪੈਸੇ ਦੇਣੀ ਅਗਲਾ ਆਪ ਦੀ ਦੋ ਡੰਗ ਚੋਕੇ ਖੜੇ ਚੋਕੇ ਖੜੇ ਤਸਲੀ ਕਰੇ ਨਾ ਹੱਕ ਬੰਦਾ ਹਾਰੇ ਕਵੀਰ ਭੈਣ ਭਰਾ ਦਾ ਜਿੰਨੇ ਕਰਨੇ ਪਸ਼ੂ ਆਪਣਾ ਕਈ ਭੈਣ ਭਰਾ ਮੁੜ ਕੇ ਕਰਦੇ ਆ ਤਾਂ ਸੰਗਲ ਕੀ ਡੰਗਰ ਦੂਜੇ ਥਾਂ ਜਾ ਕੇ ਇਕੱਲੀ ਘਟਦਾ ਦੇਖੋ ਵੀਰ ਜੀ ਪਤਾ ਗੱਲ ਕੀ ਹੈ ਮੈਂ ਇਹ ਹਰ ਵੀਰ ਜੀ ਕੋ ਬੇਨਤੀ ਕਰਦਾ ਵੀ ਅੱਜ ਤਸਲੀ ਇੱਥੇ ਪਹੁੰਚ ਕੇ ਕਰ ਬਸ ਬਸ ਇਕੱਰੀ ਹੁਣ ਸਾਰੀਆਂ ਵਈਆਂ ਅੱਜ ਆਏ ਨਾ ਡੰਗਰ ਸਾਰੇ ਇੱਕ ਇਕੱਰੀ ਅੱਜ ਨ ਠੀਕ ਠੀਕ ਹੈ ਕਿਉਂਕਿ ਤੁਸੀਂ ਨੂੰ ਮੋਰੋ ਖਰੀਦ ਕੇ ਲੈਂਦੀਆਂ ਹੈ ਕਿ ਆਪਣੇ ਜਿਹੜੇ ਘਰ ਤੋਂ ਹੁਣ ਅੱਜ ਦੀ ਵੀਡੀਓ ਹੋਣਾ ਆਪਾਂ ਆਉਂਦਿਆਂ ਤਾਂ ਬਣਾਤੀ ਵੀ ਡੰਗਰ ਨਾਲ ਦਿਹਾੜੀ ਮੁੜ ਕੇ ਜੇ ਰਹਿ ਜੇ ਤੇ ਮੁੜ ਕੇ ਥੋੜਾ ਜਿਹਾ ਬਣਾਉਣਾ ਪੈਣਾ ਬਣਾਉਣਾ ਪੈਣਾ ਤੇ ਹੁਣ ਮੰਨ ਲਓ ਜੇ ਆਇਆ ਡਗਲੇ ਨੂੰ ਦੇਖ ਜਾਂਦਾ ਵੀ ਕਹਿੰਦਾ ਬਚ ਲੋ ਬਣਿਆ ਬਤਰਾ ਜਿੱਦਾਂ ਅਗਲੇ ਦੇ ਘਰੋਂ ਆਇਆ ਉਦਾਂ ਹੀ ਗਾ ਆਪਾਂ ਬਸ ਬਤ ਨਾਲੇ ਆ ਵੀ ਭੈਣ ਭਰਾ ਫੋਨ ਵਾਲਾ ਕਰਨ ਦਾ ਕੱਲੇ ਕੱਲੇ ਨੂੰ ਵੀਡੀਓ ਨਹੀਂ ਪਾਜੀ ਨਹੀਂ ਪਈ ਜਲੀ ਹਾਂ ਤੇ ਮੋਲੇ ਦਾ ਕੀ ਕਰਨਾ ਮੋਲ ਭਾਈ ਇਹ ਛੋਟਾ ਜਿਹਾ ਦੇ ਦੀ 70 ਦੀ 70 ਚ ਕਿੰਨਾ ਕਮਾਣ ਤਾ ਸਕਦਾ 65 ਜੀ ਦੇ ਦੀ ਉਹ ਸਦੀਕ ਜੈਸਨੋਂ 62 ਬਾੜ ਦੀ ਦਵਾ 62000 ਦੀ ਹਾਂਜੀ ਲਓ ਜੀ ਦੋਸਤੋ ਮੌਲਤ ਦੇ ਵੈਸੇ ਵੀਰ ਨੇ ਇੱਕ ਨਾ ਡਰਾਗਾ ਤੇ ਨੂਨ ਦਾ ਛੋਟਾ ਜਿਹਾ ਬੋਲਿਆ ਹਾਂਜੀ ਪਰ 70000 ਰੁਪਿਆ ਮੰਗ ਰੱਖੀ ਹੈ 62000 ਕੋ ਵੀਰ ਕਹਿੰਦਾ ਮਾਨਦੜ ਹੋਊਗਾ ਜੀ ਠੀਕ ਹੈ ਜੀ 62000 ਹਾਂਜੀ ਲਓ ਜੀ ਤੇ ਇਹਦੇ ਨਾਲ ਜਿਹੜੀ ਬੱਧੀਆ 2 ਨੰਬਰ ਦੀ ਮੱਝ ਵੀਰੀ ਇੱਡੀ ਦਸੀ ਡਿਟੇਲ ਆਪਾਂ ਵੀਰਾਂ ਨੂੰ ਇਹ ਭਾਈ ਸੁਆ ਤਿੱਜਾ ਹਾਂਜੀ ਬਾਕੀ ਭੈਣ ਭਰਾਵਾਂ ਦੇ ਗਾੜੀ ਭਾਵੇਂ ਕੋ ਚੌਥਾ ਲਾਲੇ ਜਿੰਨਾ ਮਰਜੀ ਦੁੱਧ ਦੇ ਥਲੇ ਜਿਹੜਾ ਵਾ 7 ਲੀਟਰ ਹੈਗਾ ਜੀ ਪੂਰਾ ਨੈੱਟ ਦੋਵੇਂ ਟਾਈਮ ਮਿਲਦੀ ਹੈ ਜੀ ਹਾਂਜੀ ਹਾਂਜੀ ਪਾੜੇ ਤੇ ਮਿਲਦੀ ਹੈ ਇਹ ਵੀ ਪਾੜੇ ਤੇ ਮਿਲਦੀ ਹੈ ਹਾਂਜੀ ਕੱਢੋ ਜੀ ਬਾਹਰ ਨੂੰ ਸੂਆ ਦੋਤੋਂ ਕੋ ਦੂਜਾ ਮੱਲੇ ਅਤੇ ਜਮ ਮੱਲੇ ਕੋ ਚੌਥਾ ਮੱਲੇ ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਦੇ ਤੁਸੀਂ ਸਾਹਮਣੇ ਆ ਕੇ ਆਪ ਉਹ ਗਾੜੀ ਹੈ ਭੈਣ ਭਰਾਵਾਂ ਦੀ ਆਪਾਂ ਨਹੀਂ ਗਲਤੀ ਕਰੀ ਜਿੱਤ ਹਾਂਜੀ ਹਾਂਜੀ 7 ਕਿਲੋ ਦੁੱਧ ਵੀਰ ਕਹਿੰਦਾ ਹੁਣ ਤਿਆਰ ਹੈ ਜੀ ਥੋੜਾ ਜਿਹਾ ਲਿਸਾਪਨ ਦੋਸਤੋ ਜਰੂਰ ਰੱਖ ਦੀ ਹੈ ਕਿ ਗ੍ਰਾਮ ਪਸ਼ੂ ਸਾਹ ਬਾਕੀ ਦੋਸਤੋ ਕੱਦ-ਕੱਟ ਮੈਂ ਦਾ ਪੂਰਾ ਫੁੱਲ ਹੈ ਵੀ ਬੋਡੀ ਵੇਟ ਚੰਗਾ ਰਾਜੀ ਹੈ ਇਸ ਚੰਗੀ ਜੇ ਦੋ ਚਾਰ ਦਿਨ ਰਹਿ ਗਈ ਤੇ ਆ ਜੂਗੀ ਰੋਗ ਹਾਂਜੀ ਹਾਂਜੀ ਚਲੋ ਖਾ ਲਓ ਕਰੋ ਜੀ ਚੱਕ ਨਹੀਂ ਦੋਸਤੋ ਦੋ ਮੱਜਾ ਦਾ ਮਖਾਤੀ ਹੁਣ ਤੱਕ ਇਹ ਯੋਗ ਤੇ ਦੀ ਪਰਵਤੀ ਪਹਿਲੇ ਨੰਬਰ ਵਾਲੀ ਮਾਜ ਨੂੰ ਦੋਸਤੋ ਸੀਮਨ ਵੀ ਚੰਗਾ ਇੰਪੋਰਟਡ ਲੱਗਾ ਵੀਰੇ ਦੱਸਦਾ ਤੁਹਾਨੂੰ ਤੇ ਇਹਦੀ ਡਿਟੇਲ ਵੀ ਆਪਾਂ ਬਾਕੀ ਰਹਿਂਦੀ ਜਿਹੜੀ ਆ ਵੀਰੇ ਦੇ ਕੋਲੋਂ ਪੁੱਛ ਲੈਣੇ ਆ ਅੱਛਾ ਵੀਰੇ ਇਹਨੂੰ ਮੈਂ ਗ੍ਰੇਟੀਕਾ ਲੱਗਾ ਇਹ ਵੀ ਭਾਜੀ ਬਣੀ ਹੈ ਕਿੰਨੇ ਟਾਈਮ ਦੀ ਇੱਕ ਮਹੀਨਾ ਤੇ ਪੰਜਾਂ ਦਿਨ ਇਹਨੂੰ ਇੱਕ ਮਹੀਨਾ ਤੇ ਪੰਜ ਦਿਨ ਹੋ ਗਿਆ ਬਣੀ ਹੈ ਨਾ ਤੇ ਇਹ ਸੂਈ ਨੇ ਤਿੰਨ ਕਿ ਮਹੀਨੇ ਜਿਹੜਾ ਥੋੜਾ ਜਨਾ ਮਾਲ ਜ਼ਿਆਦਾ ਤੇ ਬੰਦੇ ਪਰਾਲੀ ਪੂਲੀ ਜੀ ਪਾਉਂਦੇ ਤਾਂ ਕਰਕੇ ਅੱਛਾ ਅੱਛਾ ਜੀ ਬਾਕੀ ਚਲੋ ਇਹ ਆ ਜੀ ਫਿਰ ਰੇਡ ਛੋਟਾ ਵਾ ਹਾਂ ਜੀ ਜੇ ਕੋ ਸੰਭੀ ਜੂ ਦੇ ਨਾਲ ਚੱਲੇ ਨੇ ਰਾਜੀ ਰੂਜੀ ਹੋਏ ਨਾ ਬਣ ਜਾਣਾ ਤੇ ਫੇਰ ਕਿੰਨਾ ਮੁੱਲ ਕਰਨਾ ਜੀ ਦਾ ਦੇ ਦੀ 50 ਦੀ ਕਮਾਂਗ ਮੰਨ ਰਹਾ ਹੋ ਸਦਾ ਲਿੱਸੀ ਜੀ 45 ਦੀ ਦੇ ਦੀ ਹੈ ਕਿ ਜੱਸ ਕਿ ਜੱਸ ਨੇ 42 42 ਹਾਂ ਜੀ ਲਓ ਜੀ ਦੋਸਤੋ 50000 ਰੁਪਿਆ ਡਿਮਾਂਡ ਰੱਖੀ ਗਈ ਤੇ 42000 ਤੇ ਤੁਹਾਡਾ ਆਆਂ ਗਿਆ ਦਾ ਮਾਨਤਾ ਥੋੜਾ ਬੜਾ ਸ਼ੋਰ ਛੱਪਾ ਜਰੂਰ ਹੋਊਗਾ ਇਹਦੇ ਨਾਲ ਜਿਹੜੀ ਬੱਦੀ ਹੈ ਵੀਰ ਮੱਜ ਤੈਂ ਦਾ ਨੰਬਰ ਦਸੀ ਡਿਟੇਲ ਇਹ ਭਾਜੀ ਮੂੰਹ ਹੈਗੀ ਜੇ ਚੌਗੀ ਚਾਰ ਦੰਦ ਹਾਂਜੀ ਚਾਰ ਦੰਦ ਆ ਤੇ ਇਹ ਵੀ ਜਿਹੜੀ ਇਹਨੂੰ ਵੀ ਸੀਮਨ ਚੰਗਾ ਭਰਿਆ ਅੱਛਾ ਜੀ ਇਹਨੂੰ 1 ਮਹੀਨਾ ਧੱਕ ਦੇਣ ਹੋਏ ਬਣੀ ਅੱਛਾ ਜੀ ਤੇ ਦੁੱਧ ਦੇ ਥੱਲੇ ਹੋਊਗਾ ਪੱਕਾ ਜਿਹੜਾ ਵਾ 8 ਲੀਟਰ ਆ ਕੋ 7 ਕਰਕੇ ਆਪਣਾ 7 ਕਰਕੇ ਕੋਈ ਸੌਦਾ ਕਰ ਲਿਆ ਹਾਂਜੀ ਹਾਂਜੀ ਠੀਕ ਹੈ ਜੀ ਉਹ ਬਾਕੀ ਸੱਜਰ ਨੇ ਮਹੀਨੇ ਦੁੱਧ 14 ਲੀਟਰ ਦਿੱਤਾ ਜੀ ਦੇ ਤੋਂ ਸੂਈ ਰੀ ਪੈਣੀ ਹੈ ਇਹ ਬਾਈ ਨੂੰ 1 ਮਹੀਨਾ ਤੇ ਕੋ ਦੱਕ ਦੇ ਹੋਏ ਆ ਤੇ ਸੂਈ ਨੂੰ 3 ਕ ਮਹੀਨੇ ਆ ਜੀ 3 ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਦੀ ਹੋਗਾ ਤੇ 1 ਮਹੀਨਾ ਦੱਸ ਦੇ ਜਿਹੜਾ ਇਹ ਨੂੰ ਟੀਕਾ ਲੱਗੇ ਨਾ ਹੋਵੇ ਥੋੜਾ ਆ ਉਹ ਆਂਦੇ ਵੀ ਜੇ ਵੰਡ ਪਾਵਾਂਗੇ ਨਾ ਹੁਣ ਵੀ ਤੇ ਦੁੱਧ ਘਰ ਉਹ ਸਰਪ ਉਹ ਆਂਦੇ ਵੀ ਉਹਨਾਂ ਆਪਾਂ ਨੂੰ ਤਾਂ ਪੁੱਛਿਆ ਵਾ ਗਾੜੀ ਭੈਣ ਭਰਾ ਖਰੂ ਨਾ ਹਾਂਜੀ ਅਗਲੇ ਨੂੰ ਫਿਰ ਥੋੜਾ ਜਿਆ ਧਿਆਨ ਰੱਖ ਲੈਣਾ ਅਗਲਾ ਹਾਂਜੀ ਹਾਂਜੀ ਇਹ ਤੇ ਗੱਲ ਹੈ ਅੱਗੇ ਉਹ ਵੀ ਨਗਰ ਵਾਲਾ ਵੰਡ ਬੜਾ ਹਿਸਾਬ ਨਾਲ ਪਾਲਦਾ ਥੋੜਾ ਜਿਆ ਆਪਾਂ ਮੰਨ ਲਓ ਮਹੀਨੇ ਦੀ ਸੂਈ ਕਹਿ ਕੇ ਦੇ ਦੀਏ ਤੇ ਅਗਲਾ ਮਰ ਜਵੰਡ ਲਓ ਦੋ ਚਾਰ ਦੰਦ ਨਿਕਲ ਆਦੇ ਨਾ ਢਾਈਆਂ ਕੁ ਮਹੀਨੇ ਦੀ ਮੁੜਕੇ ਨਾਲ ਕੋਈ ਤੇਲ ਤੂਲ ਚੋਕਰ ਪਾ ਗਏ ਤੇ ਇਸ ਕੁਆਲਿਟੀ ਚੈੱਕ ਕਰ ਲੋ ਜੀ ਬਿਲਕੁਲ ਨਿਕਾ ਨਿਕਾ ਰਿੰਗ ਸਿੰਘ ਜੀ ਸੂਆ ਤੋਂ ਪਹਿਲਾ ਦੰਦ ਚਾਰ ਦੰਦ ਮੂੰਹ ਚ ਤੇ ਕੋਈ 1 ਮਹੀਨਾ ਤੇ 10 ਦਿਨ ਦੱਸ ਦੇਣਾ ਟਾਈਮ ਹਾਂਜੀ ਹਾਂਜੀ 1 ਮਹੀਨਾ 10 ਦਿਨ ਟਾਈਮ ਹੋਗਾ ਟੀਕਾ ਲੱਗੇ ਨੂੰ ਦੋ ਦੋ ਦੋਸਤੋ 7 ਤੋਂ 8 ਕਿਲੋ ਹੋਊਗਾ ਹੁਣ ਮੌਕੇ ਦਾ ਇਹ ਵੀ ਦੋਸਤੋ ਝੋਟੀ ਚੰਗੀ ਰਾਜੀ ਆ ਪੂਰੀ ਰਖੋ ਲਓ ਜੀ ਕਰ ਲੋ ਚੈੱਕ ਅਖਾ ਬ੍ਰਿਮ ਜੀ ਇਹਦਾ ਮੋਲ ਕੀ ਕਰਨਾ ਦੇਰੀਏ ਭਾਈ 60000 ਪੁਰੇ ਦੀ ਕੋਈ ਗੱਲ ਨਹੀਂ 60000 ਦੇ ਦੇਣੇ ਹੁਣ 60000 ਤੋਂ ਮਾਨਤਾ ਨਹੀਂ ਕਰਨਾ ਦੋ ਛੱਡ ਦਈਏ 58 ਹੋ ਗਿਆ ਹਾਂਜੀ ਹੈ ਕਿ ਜੱਸ ਕੋਈ ਹੋਰ ਇੱਕੇ ਵਾਰੀ ਜੱਸ ਨੂੰ 55 ਦੀ ਜਾਂ 55000 ਰੁਪਏ ਹਾਂਜੀ ਲਓ ਦੋਸਤੋ ਹਾਂਜੀ ਬ੍ਰਿਮ ਜੀ ਇੱਕ ਵਾਰੀ ਮੋਲੇ ਦਾ ਝੁੱਟ ਜਾ ਫਿਰ ਦੱਸ ਦਈਏ ਕਿਉਂਕਿ ਵਿੱਚੋਂ ਵੀਡੀਓ ਕੱਟੀ ਗਈ ਸੀ ਕਿਸੇ ਕਾਰਨ ਤੁਹਾਨੂੰ ਦੱਸਿਆ ਮੋਲੇ ਦਾ ਭਾਵੇਂ 60 65 ਜੋ ਮਰਜ਼ੀ ਕਰਾ ਲੈਗੇ ਹਾਂਜੀ 60000 ਰੁਪਏ ਦੱਸਿਆ ਲਾਸਟ ਹਾਂਜੀ 60 ਹਜ਼ਾਰ ਦੱਸਿਆ ਲਾ ਨਹੀਂ ਨਹੀਂ ਜੀ ਬਾਅਦ ਤੇ ਉਹਦਾ ਦੱਸਿਆ ਵਾ ਅੱਛਾ ਜੀ ਇਹਦਾ ਛੋਟਾ ਇਹ ਜੱਸ ਨੂੰ 55 ਜੀ 55 ਹਜ਼ਾਰ ਹਾਂਜੀ ਹਾਂ ਲਓ ਦੋਸਤੋ 60 ਹਜ਼ਾਰ ਰੁਪਿਆ ਦੀ డిਮਾਂਡ ਰੱਖੀ ਗਈ ਆ ਤੇ 55 ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਆਆਂ ਗਿਆ ਦਾ ਮਾਣਤਨ ਮੌਕੇ ਤੇ ਜ਼ਰੂਰ ਹੋਊਗਾ ਉਹ ਦੋਸਤੋ ਵਿੱਚ ਕਾਲ ਆ ਗਈ ਇਸ ਕਰਕੇ ਥੋੜੀ ਜਿਹੀ ਵੀਡੀਓ ਵਿੱਚੋਂ ਕੱਟੀ ਗਈ ਸੀ ਦੁਬਾਰਾ ਚਲਾਈਏ ਲਓ ਜੀ ਕਰੋ ਗੱਲ ਹਾਂਜੀ ਨੀਲੀ ਰਾਵੀ ਦੀ ਦੱਸੀ ਵੀ ਡਿਟੇਲ ਨੀਲੀ ਰਾਵੀ ਭਾਜੀ ਮਿਲਦੀ ਭਾਰੇ ਤੇ ਵੀ ਅੱਛਾ ਜੀ ਤੇ ਇਹਨੂੰ ਬਣੀ ਨੂੰ ਏਜ 5 ਹੀ ਦੇਣ ਅਸ਼ੇ ਜੀ 25 ਦਿਨ ਤਾਂ ਜੀ ਰਣ ਬਣੀ ਨੂੰ ਹੋਏ ਆ ਤੇ ਸੂਈ ਨੂੰ 3 ਮਹੀਨੇ ਹੋਏ ਜੇ ਤੇ ਬਾਕੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਦੁੱਜੇ ਤੇ ਜਾਂਦੇ ਉਹ ਬਾਕੀ ਭੈਣ ਭਰਾਵਾਂ ਦੇ ਗਾੜੀ ਆ ਠੀਕ ਹੈ ਜੀ ਤੇ ਹੈਗੀ ਪਿਓ ਪ੍ਰੋਪਰ ਨੀਲੀ ਰਹਿ ਗਈ ਪਿਓ ਨੀਲੀ ਰਹਿ ਗਈ ਦੱਸੋ ਕਰ ਲੋ ਚੱਕ ਜੀ ਗਾੜੀ ਜਿਹੜਾ ਇਹਨੂੰ ਆ ਨਾ ਸੀਮਣ ਉਹ ਆਂਦੇ ਵੀ ਇਹਨੂੰ ਭਰਿਆ ਜੇ ਚਲੋ ਹੁਣ ਕਿਸੇ ਨੇ ਅਖਣਾ ਮੈਂ ਮਾੜੀ ਆ ਤੇ ਸੀਉਣਵਾ ਦਾ ਦੱਸ ਹੀ ਜਾਂਦਾ ਹਾਂਜੀ ਹਾਂਜੀ ਉਹ ਆਂਦੇ ਆ ਵੀ ਸੀਮਣ ਨਹੀਂ ਭਰਿਆ ਦੇ ਹਰੀ ਕਾਲੇ ਦਾ ਆ ਡਾਇਮੰਡ ਬੋਲ ਹਾਂਜੀ ਠੀਕ ਹੈ ਜੀ ਤੇ ਅਸਲ ਭੂਰੇ ਆਂਦੀ ਆ ਆਪਾਂ ਹੀ ਠੀਕ ਹੈ ਜੀ ਨੀਲੀ ਰਾਵੀ ਦੀ ਮਹੀਂ ਉਥੋਂ ਮਿਲਦੀ ਹੈ ਔਰ ਕਰੋ ਮਿਲਦੀ ਹੈ ਠੀਕ ਹੈ ਜੀ ਹਾਂਜੀ ਹਾਂਜੀ ਕਟਿਆ ਵੀਰ ਦੀ ਬਾਰ ਨੂੰ ਦੁੱਧ ਕਿੰਨਾ ਦੱਸੇ ਜੀ ਦੁੱਧ ਭਾਜੀ 8 7 ਲੀਟਰ ਨਾਲੇ ਕੋ ਪੱਕਾ 7 ਲੀਟਰ ਮੰਨ ਕੇ ਦੋਸਤੋ ਕੋਈ ਸੌਦਾ ਕਰ ਸਕਦਾ ਹੈ 7 ਲੀਟਰ ਪੱਕਾ ਲਾ ਲੇ ਤੇ ਜਿਹੜਾ ਦੋਸਤੋ ਨੂੰ ਸੀਮਨ ਅੱਗੇ ਲੱਗਾ ਵਾ ਵੀਰ ਦੇ ਕਹਿਣ ਮਤਾਬਕ ਡਾਇਮੰਡ ਬੋਲ ਹਰੀ ਕੈਂ ਦਾ ਲੱਗਾ ਪੰਨੀਆਂ ਦਾ ਨਾ ਹੀ ਬਣੇਗੀ ਲੈ ਦੋਸਤੋ ਕੋਈ ਇਹ ਨਾ ਜਜਮੈਂਟ ਕਰੇ ਕਿ ਪਸ਼ੂ ਲਿੱਸਾ ਵਾ ਜਾਂ ਕਿੱਦਾਂ ਵੀ ਹੈ ਇਹ ਇੱਕ ਦੋਸਤੋ ਸ਼ੌਂਕ ਹੁੰਦਾ ਬੰਦੇ ਦਾ ਮੈਂ ਚਲੋ ਜਿਨੇ ਗਾਂ ਲੈਣਾ ਜੀ ਹਾਂਜੀ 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 ਆ ਲੋ ਜੀ ਕਰੋ ਚੈੱਕ ਇਹ ਆ ਵੀ ਕੋ ਬੱਚਾ ਮਾਂ ਤੇ ਚਲ ਜਾਂਦਾ ਤੇ ਕੋ ਹਾਂ ਜੀ ਦੋਸਤੋ ਕਰ ਲਓ ਚੈੱਕ ਪੂਰਾ ਕੱਦ ਕਰ ਜੇ ਮੈਂ ਦਾ ਰਾਜੀ ਆ ਦੋਸਤੋ ਪੂਰੀ ਆ ਕਰ ਲਿਓ ਚੈੱਕ 8 ਲੀਟਰ ਦਾ ਵਿਖਾਵਾ ਕਰਦੀ ਹੈ 7 ਲੀਟਰ ਦਾ ਵੀ ਕਿੰਦਾ ਕੋਈ ਮੰਨ ਕੇ ਸੌਦਾ ਕਰ ਲਈ ਬੇਸ਼ੱਕ ਅੱਛਾ ਵੀ 18 ਤੁਨਾ ਚਾਹ ਰਹੇ ਨੇ ਤੇ ਬਰਾਬਰ ਆਉਂਦੀ ਵਧੀਆ ਜੀ ਬਰਾਬਰ ਬਰਾਬਰ ਨਹੀਂ ਦੋਸਤੋ ਚਮੜੀ ਵੀ ਦੀ ਬਿਲਕੁਲ ਨਹੀਂ ਕਰ ਲਓ ਚੈੱਕ ਜੀ ਇਹ ਦੁੱਧ ਦੇਣ ਵਾਲੀ ਹੈ ਜੀ ਸੂਈ ਆ ਇਹ ਚੋਕੇ ਖੜੇ ਜਿੱਦਾਂ ਕੋ ਮਰਜ਼ੀ ਆਪਣੀ ਠੀਕ ਹੈ ਜੀ ਆਡਰ ਕੁਆਲਿਟੀ ਬਹੁਤ ਚੰਗੀ ਬਾਕੀ ਜੋ ਕੁ ਹੈਗਾ ਭਣ ਭਾਵੇਂ ਦਾ ਹਾਂਜੀ ਹਾਂਜੀ ਤੇ ਇਹਦਾ ਬਰੇਮ ਚ ਮੁੱਲ ਕਰਨਾ ਇਹ ਦੇਰੀਏ ਭਾਜੀ 55 ਦੀ ਕਹਿੰਦਾ ਕਿ ਮਾਨਤਨ ਸੋਦਾ 55 ਦੀ ਦੇਰੀ ਕੋਰੇ ਆ ਕਿ ਜੈਸਨੋਂ 50 ਹੀ ਆ 50 ਹੋ ਗਿਆ ਪੂਰਾ ਹਾਂਜੀ ਹਾਂਜੀ ਲੋ ਜੀ ਦੋਸਤੋ 55000 ਰੁਪਏ ਵੈਸੇ ਵੀਰ ਨੇ ਡਿਮਾਂਡ ਰੱਖੀ ਹੈ ਤੇ 50000 ਰੁਪਏ ਦੇ ਵਿੱਚ ਵੀਰ ਕਹਿੰਦਾ ਆਿਆਂ ਗਿਆ ਦਾ ਮਾਨਤਨ ਮੌਕੇ ਤੇ ਛੋਰ ਛਪਾ ਜਿਹੜਾ ਜਰੂਰ ਹੋਊਗਾ ਤੇ ਇਹਦੇ ਜਿਹੜੀ ਨਾਲ ਬੱਧੀ ਮਜਬੂਰੀ ਇਹਦੀ ਰਸੀ ਡਿਟੇਲ ਆਪਾਂ ਤੇ ਪੈਸੂ ਆ ਦੱਜਾ ਇਹ ਵੀ ਦੋਸਤੋ ਆਰਡਰ ਕੁਆਲਟੀ ਜਿਹੜੀ ਇਹ ਕਰਮਚਾਰੀ ਨੇ ਬਹੁਤ ਜਾਨੇ ਤੇ ਦੁੱਧ ਦੇ ਥਲੇ 8 ਲੀਟਰ ਆ ਹਾਂਜੀ 7 ਲਾ ਕੇ ਇੱਕ ਸੌਦਾ ਕਰਦੇ ਮਿਲਦੀ ਮਿਲਦੀ ਭਾੜੇ ਤੇ ਆ ਅੱਛਾ ਜੀ ਤੇ ਧਾਰ ਦੇ ਦੀ ਜੀ ਮੜੀ ਜੀ ਉਸ ਵੇਲੇ ਠੀਕ ਤੇ ਬਣੀ ਨੂੰ ਮਹੀਨਾ ਆ ਜੀ ਇਹਨੂੰ ਵੀ ਮਹੀਨਾ ਹੋ ਗਿਆ ਉਸ ਨੂੰ 3 ਮਹੀਨੇ ਤਿੰਨ ਮਹੀਨੇ ਸੁਆ ਕਿੰਨਾ ਸੁਈ ਸੁਆ ਭਾਜੀ ਦੁੱਧ ਆਉਂਦੇ ਆ ਅੱਛਾ ਜੀ ਬਾਕੀ ਪੈਣਾ ਭਰਾਵਾਂ ਦੇ ਗਾੜੀ ਹੈ ਸਰ ਬਾਕੀ ਜੋ ਤੁਸੀਂ ਵੇਖ ਲਓ ਸਕਰੀਨ ਤੇ ਤੁਹਾਨੂੰ ਪ੍ਰੋਪਰ ਦਿਖ ਰਹੀ ਹੈ ਹਾਂਜੀ ਠੀਕ ਹੈ ਜੀ ਤੇ ਦੁੱਧ 8 ਕਿਲੋ ਦੱਸਿਆ ਹੁਣ 7 ਲਾ ਲਏ ਜੀ 7 ਲਾ ਲਏ ਦੋਸਤੋ ਕੋਈ ਤੇ ਇਸ ਨੂੰ ਟੀਕਾ ਲੱ ਤਕਰੀਬਨ ਦੋਸਤੋ ਜਿੰਨੀਆਂ ਵੀ ਮੱਜਾਂ ਵਾਂ ਟੀਕੇ ਸਾਰੀਆਂ ਮੱਜਾਂ ਲੱਗੇ ਆ ਉਹ ਤਾਂ ਪੋਛ ਲਈਦਾ ਜੀ ਅਗਲੇ ਹਫਤੇ ਦੱਸ ਦੇਣਾ ਆਪਣੇ ਜਿਹੜੇ ਡੰਗਰ ਚੈੱਕ ਕਰਾ ਲਈਦਾ ਫੇਰ ਠੀਕ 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 ਜੀ ਜੇ ਅਗਲਾ ਵੀ ਕਰਾ ਸਕਦਾ ਠੀਕ ਹੈ ਜੀ ਲਓ ਦੋਸਤੋ ਕਰ ਲਓ ਚੈੱਕ ਹਾਲੋ ਜੀ ਦਰਦੀ ਆ ਥੋੜਾ ਜਿਹਾ ਮੇਰੇ ਤੋਂ ਵੀ ਰਿਆ ਮੈਨੂੰ ਫੜੀ ਘੁੱਟ ਕੇ ਫੜ ਕੇ ਰੱਖ ਨਹੀ ਹਾਲੇ ਸਿੱਕਰੂ ਚੈੱਕ ਜੀ ਆਹ ਲੋ ਜੀ ਦੀ ਪਿੱਠ ਪੜੀ ਚੜਾਈ ਚੈੱਕ ਕਰੋ ਕਰਮਾਈ ਨੇ ਆਰਡਰ ਜਿਹੜਾ ਤਿਆਰ ਕੀਤਾ ਬਿਲਕੁਲ ਸੱਜਰ ਮੱਜਾਂ ਨਾਲ ਤਿਆਰ ਕੀਤਾ ਜੀ। ਬਾਕੀ ਦੋਸਤੋ ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਆ ਪਸ਼ੂ ਦੀ ਨਰਖ ਪਰਖ ਤਸੱਲੀ ਤੁਸੀਂ ਆਪ ਕਰਨੀ ਲੀ ਆ ਜੀ। ਨਹੀਂ ਜਿੰਦਾ ਮਰਜੀ ਕੋ ਵੇਖੋ। ਹਾਂਜੀ ਹਾਂਜੀ। ਤੇ ਇਹ ਵੀ ਵੀਰੇ ਚਾਰੇ ਸਣੇ ਜੁਹੜਾਂ ਤੋਂ ਆਏ ਪੂਰੀ ਬਰਾ। ਵਧੀਆ ਜੀ ਵਧੀਆ ਕੋ ਗਾ ਜੀ। ਲਓ ਜੀ ਕਰੋ ਚੈੱਕ ਜੀ ਦੋਸਤੋ ਇਹਦਾ ਆਰਡਰ ਕੁਆਲਿਟੀ ਕਰੋ ਚੈੱਕ। ਸੋਹਣੀਆਂ ਕਰਮਾਲੀ ਵੀਰੇ ਆ ਜੀ ਇਹ ਪੂਰੀ ਜੰਮੀ ਪਲੀ। ਕੀ ਮੁੱਲ ਕਰਨਾ ਬ੍ਰਹਮ ਜੀ ਦਾ ਦੇ ਦਈਏ ਜੀ 60 ਦੀ ਵੀ ਪੂਰੀ 55 ਦੀ ਹਾਂ ਜੀ ਜੱਸਾ ਨੂੰ ਬੁੰਜਰ ਚਾਹ ਬੁੰਜਾ ਜੀ ਹਾਂ ਜੀ ਠੀਕ ਹੈ ਜੀ ਲੋ ਦੋਸਤੋ ਡਿਮਾਂਡ ਵੈਸੇ ਜੀ ਦੇਖੀ ਤੇ 60000 ਰੁਪਏ ਰੱਖੀ ਵੀਰ ਨੇ ਤੇ 55000 ਰੁਪਏ ਦੇ ਵਿੱਚ ਵੀਰ ਕਹਿੰਦਾ ਮੰਨਣ ਹੋਊਗਾ ਡਰਾ ਵਾਕੇ ਵੀਰ ਕਹਦਾ ਇੱਕ ਰੀ ਮੁੱਲ ਸਿਖਰ ਦਾ ਕਰਦਾ ਬਾਕੀ ਫਿਰ ਆਪਣੇ ਆਪ ਟਿਕਾਣੇ ਆ ਜਾਂਦਾ ਠੀਕ ਠੀਕ ਇਹਨੂੰ ਵੀ ਬੜਾ ਵੀਰ ਨੂੰ ਇਥੇ ਇੱਕ ਵਿਗਣੀ ਉਹ ਨਹੀਂ ਜੀ ਕੋਈ ਨਹੀਂ ਆਪਣਾ ਉਹ ਬਾਹ ਦੀ ਮਾਰ ਦੇ ਮੈਨ ਨਾ ਲਗਾ ਉਹਨੇ ਹਾਂ ਜੀ ਅੱਗੇ ਜੀ ਆਹ ਦੋਸਤੋ ਮੱਝ ਕੇ ਵੀ ਪਿਓਰ ਨੀਲੀ ਰਵੀ ਦੀ ਝੋਟੀ ਤੁਸੀਂ ਚੈੱਕ ਕਰਨ ਨਿਸ਼ਾਨੀਆਂ ਪੂਰੀਆਂ ਕਵਰ ਕਰ ਲਈ ਜੇ ਅੱਖਾਂ ਦੇ ਵਿੱਚ ਬਿੱਲੀਆਂ ਬਣ ਕੇ ਚਿਹਰੇ ਦੇ ਵਿੱਚ ਕੱਟੇਗਾ ਚਾਰੇ ਖੋਰਾ ਵਾਈਟ ਪੂਛ ਵਾਈਟ ਇਹਨੂੰ ਵੀਰ ਕਿੰਨਾ ਟਾਈਮ لگا ਸੀ ਇਹ ਭਾਜੀ ਸੂਈ ਨੂੰ ਤੇ ਹੋ ਗਿਆ ਉਹ ਟਾਈਮ ਇਹਨੂੰ ਸਾਢੇ 6 ਮਹੀਨਿਆਂ ਦੀ ਗੱਬਣਿਆ ਕਸ਼ਾ ਇੱਕਨ ਫਰਮੇ ਸੱਤਾਂ ਦੇ ਲਾਗੇ ਕੋ ਚੈੱਕ ਕਰਾ ਕੇ ਲੈ ਜਾ ਠੀਕ ਹੈ ਜੀ ਤੇ ਇਹ ਹੁਣ ਦੋ ਦਿਨ ਦੀ ਦੁੱਧ ਨਹੀਂ ਜੀਗਾ ਦੁੱਧ ਉਹ ਡਰਾਈ ਹਾਂ ਜੀ ਠੀਕ ਹੈ ਜੀ ਕੱਢੀਏ ਬਾਹ ਸੁਭਾ ਪਹਿਲਾ ਸੂਈ ਹਾਂਜੀ ਪਹਿਲਾ ਸੂਈ ਦੂਜੇ ਦੀ ਗੱਬਣ ਅੱਛਾ ਪਹਿਲਾ ਸੁਭਾ ਦੋਸਤੋ ਸੂਈ ਆ ਦੂਜੇ ਸੂਈ ਆ ਤੇ ਗੱਬਣੇ ਸਾਢੇ 6 ਤੋਂ 7 ਮਹੀਨੇ ਦਾ ਟਾਈਮ ਹੋ ਗਿਆ ਗੱਬਣੀ ਨੂੰ ਮੂੰਹ ਛਗੀ ਆ ਜੀ ਲਓ ਜੀ 6 ਦੰਦ ਮੂੰਹ ਝੋਟੀ ਪਿਓਰ ਨੀਲੀ ਰਵੀ ਦੀ ਕਰੋ ਚੱਕ ਜੀ ਹਾਲੋ ਜੀ ਦੋਸਤੋ ਦੂਜੇ ਸੂਈ ਜਾ ਕੇ ਵੈਸੇ ਪੂ ਮਹਾ ਦੁੱਧ ਦੇਣ ਦੇ ਕਾਬਿਲ ਹੁੰਦਾ ਹੀ ਆ ਪਹਿਲੇ ਸੂਈ ਦੇ ਤੁਹਾਨੂੰ ਪਤਾ ਥੋੜਾ ਬੜਾ ਦੁੱਧ ਕੋਈ 10 ਲੀਟਰ ਰਹਿ ਜਬਨੇ ਚੁੰਗੀਆਂ ਕਰਵਾ ਲਈਏ ਨਹੀਂ ਜੀ ਉਹਨਾਂ ਨੇ ਕਹਿਣ ਮੁਤਾਬਕ ਵੱਡੀ ਛੋਟੀ ਹੋਣ ਦੇ 11-12 ਲੀਟਰ ਦੁੱਧ ਕੱਢਿਆ ਪਹਿਲੇ ਸਵੇਰੇ ਠੀਕ ਹੈ ਜੀ ਬਾਕੀ ਦੋਸਤੋ ਕੱਦ ਕਾਠ ਮੈਂ ਦਾ ਤੁਸੀਂ ਚੈੱਕ ਕਰ ਲਓ ਉਹ ਸਿੰਗ ਦਾ ਵੀਰ ਤਾਂ ਖੋਖ ਲੱਥਾ ਪਰਲੇ ਹਾਂਜੀ ਖੋਖ ਲੱਥਾ ਬਾਕੀ ਕੋ ਸੰਭ ਲੈ ਤੇ ਛੋਟੀ ਵੱਡੀ ਹੈ ਛੋਟੀ ਦੇ ਦੋਸਤੋ ਬਹੁਤ ਵਧੀਆ ਜੀ ਜਿਹੜਾ ਮੂਲ ਕਰਨਾ ਅਦਰ ਲਾ ਲੂਗਾ ਨਾਲ ਹਾਂਜੀ ਹਾਂਜੀ ਟਾਈਮ ਮੁਤਾਬਕ ਇਹਦਾ ਦੋਸਤੋ ਕੋਈ 3 ਕੁ ਮਹੀਨੇ ਦਾ ਟਾਈਮ ਇਹਦਾ ਰਹੇਗਾ ਸੂਣ ਦਾ ਵੈਸੇ ਮੈਂ 8.5-9-10 ਮਹੀਨੇ ਦੇ ਵਿੱਚ ਵੀ ਸੂਪਿੰਦੀ ਸੋਹਣੀ ਹੈ ਦੋਸਤੋ ਪੂਰੀ ਵੇਖੋ ਰੱਜ ਕੇ ਸੋਹਣੀ ਹੈ ਜੀ ਕਦ ਪੂਰਾ ਵੱਡਾ ਜੀ ਕਿਸੇ ਕਿਸਮ ਦੀ ਕੋਈ ਵੀ ਕਮੀ ਨਹੀਂ ਹੈਗੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਦੋਸਤੋ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਹੈ ਫੁੱਲ ਬ੍ਰੀਡ ਪੂਰਾ ਉੱਚਾ ਲੰਮਾ ਕਦ ਸਾਰੀਆਂ ਮਈਆਂ ਨੂੰ ਵੱਡਾ ਕਦ ਜੀ ਨੀਲੀ ਚਮੜੀ ਦੋਸਤੋ ਜਿਹਨੂੰ ਆਪਾਂ ਨੀਲੀ ਰਾਵੀ ਕਹਿੰਦੇ ਨੇ ਚਮੜੀ ਵੀ ਦੋਸਤੋ ਕਰ ਲੂ ਚੱਕ ਨੀਲੇ ਰੰਗ ਦੀ ਜਿਹੜੀ ਤੇ ਇਹਨੇ ਵੀਰੇ ਸੱਜਣ ਨੇ ਦੁੱਧ ਕੰਨਾਂ ਵਿੱਚ ਪਾਇਆ 11 12 ਲੀਟਰ ਦੁੱਧ ਪਾਇਆ 11 12 ਕਿਲੋ ਦੁੱਧ ਚਵਾਇਆ ਨੇ ਹਾਂਜੀ ਠੀਕ ਹੈ ਜੀ ਤੇ ਇਹਦਾ ਮੁੱਲ ਕੀ ਕਰਨਾ ਹੈ ਇਹਦਾ ਭਾਜੀ ਛੋਟਾ ਹੀ ਆਪਾਂ ਸਮਝਾਈ ਵੀ ਪੈਣੀ ਅਗਲੇ ਨੂੰ ਹਾਂਜੀ ਹਾਂਜੀ ਇਹ ਦੇ ਦੀ 65000 ਦੀ ਕੰਮ ਕਮਾਨ ਤਨ ਸਕ 55 ਦੀ ਦੇ ਦੀ ਹੋਰ ਵੀ ਚੈਸੀ ਪੂਰੇ 50 ਦੀ ਜਾਂਦਾ ਅੱਲਾਹ ਜੀ ਹੁਣਾਂ ਜੀ ਕੋਈ ਕਰੇ ਆਪਾਂ ਸਾਰੇ ਮੋਲ ਭੈਣ ਭਾ ਫਿਰ ਵੀ ਕਸਾਈ ਕਰਦੇ ਆਪਾਂ ਇਹ ਬੇਨਤੀ ਕਰਦੇ ਆ ਵੀ ਆਪਣੇ ਮੋਲ ਨਹੀਂ ਕਸਾਈ ਆ ਲੈ ਹੁੰਦੇ ਠੀਕ ਹੈ ਜੀ ਹਾਂਜੀ ਹਾਂ ਜੀ ਲੈ ਦੋਸਤੋ ਮੋਲ ਲੈ ਵੇ ਬਿਲਕੁਲ ਜੈ ਜੀ 60000 ਰੁਪਏ ਵੇਹ ਡਿਮਾਂਡ ਰੱਖੀ ਹੈ ਵੀ ਇਹਨੇ ਤੇ 50000 ਰੁਪਏ ਦਾ ਮਾਨਤਨ ਹੈਗਾ ਜੇ ਮੌਕੇ ਦਾ ਜਿਹਦੇ ਵਿੱਚ ਤੁਹਾਡਾ ਆਇਆ ਗਿਆ ਦਾ ਮਾਨਤਨ ਹੋਗਾ 50000 ਹੋਰ ਕਿ ਅੱਡੇ ਤੇ ਹੁੰਦੀ ਤੇ 60 65000 ਆਪਾਂ 50000 ਸੱਜੂ ਸੂਈ ਝੂੜੀ ਦੋਸਤ ਕਰਨੇ ਚਾਹ ਕੇ ਜੀ ਦੋਸਤੋ ਚਲੋ ਲੱਖ ਦੀ ਲਾਓ ਜੀ ਤੁਸੀਂ 6 ਨਗ ਬਖਾਏ ਆ ਤੇਰੇ ਕੋ 50000 ਖਰਚਦਾ ਕਟੀ ਨੂੰ ਪੱਟੇ ਪਾਉਣ ਨੂੰ ਚੰਗਾ ਹਾਂਜੀ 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 ਇੱਕ ਨਗ ਦੋਸਤੋ ਗੱਬਣਿਆ ਮੱਝ ਜਿਹੜੀ ਸਾਹਮਣੇ ਸਕਰੀਨ ਤੇ ਪੰਜ ਮੱਝਾਂ ਦੋਸਤੋ ਦੁੱਧ ਦਿੰਦੀਆਂ ਜੇ ਕੋਈ ਮੇਰਾ ਵੀਰ ਆਵੇ ਇੱਕ ਟਾਈਮ ਦੋ ਟਾਈਮ ਚੋਕ ਇਹ ਆਪਣੀ ਤਸੱਲੀ ਜਿਹੜੀ ਆ ਕਰ ਸਕਦਾ ਤੁਹਾਡਾ ਹੱਕ ਬਣਦਾ ਤੇ ਜਿਹੜੀ ਦੋਸਤੋ ਮੱਝ ਗੱਬਣਿਆ ਉਹਨੂੰ ਥੋੜਾ ਦੀ ਟਿਪ ਕੇ ਪਾਸ ਕਰਕੇ ਆਪਣੀ ਤਸੱਲੀ ਮੇਰੇ ਵੀਰ ਜਰੂਰ ਕਰਿਆ ਕਰੋ ਐਡਰੈਸ ਏਕੀ ਵੀਰ ਦਾ ਫੇਰ ਬੋਲ ਦੇਣਾ ਪਿੰਡ ਦੋਸਤੋ ਵੀਰ ਦਾ ਹੈਗਾ ਚਮਕੇ तहसील ਤੇ ਜਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਉਹ ਪਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਵੀ ਰ ਆਪਣਾ ਇੱਕ ਰਿਫੇ ਬੋਲਦੀ ਫੋਨ ਨੰਬਰ ਹੈਗਾ ਪਾਜੀ 628474427 ਹਾਂਜੀ 628474427 ਹਾਂਜੀ ਬਾਕੀ ਹੱਥ ਜੋੜ ਕੇ ਆਪਣੀ ਬੇਨਤੀ ਇਹੋ ਹੀ ਆ ਵੀਡੀਓ ਜੰਦੀ ਆ ਵੀ ਘਰੇ ਆ ਕੇ ਆਪਦੀ ਚੋ ਕੇ ਪਾਸ ਕਰਕੇ ਕਢੋ ਹਾਂਜੀ ਹਾਂਜੀ ਜਿਹੜੀ ਗੱਬਣ ਟਿੱਪ ਕੇ ਆਵਦੀ ਤੇ ਭਾਵੇਂ ਚੱਕਰਾ ਆ ਗਿਆ ਉਹਦਾ ਡਾਕਟਰ ਲੈ ਉਹ ਚੱਕਰਾ ਕਰ ਠੀਕ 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 ਉਹ ਵੀ ਸਾਲੀਆਂ ਚੀਜ਼ਾਂ ਭਾਜੀ ਹਾਂਜੀ ਹਾਂਜੀ ਲੈ ਆ ਕੇ ਲਾਈਆਂ ਹੋਣੇ ਆਪਾਂ ਹਾਂਜੀ ਤੇ ਚਲੋ ਇਹ ਆ ਵੀ ਗਾੜੀ ਚਲੋ ਮਹਾਰਾਜ ਜਿਹੜਾ ਖੜੇ ਲੈਣੀਆਂ ਕਰੀ ਉਹਨੂੰ ਆਪਦੀ ਵੇਖ ਕੇ ਖੜੇ ਜੀ ਹਰ ਕੋਈ ਠੀਕ ਹੈ ਤਸੱਲੀ ਆਪਣੀ ਤਸੱਲੀ ਕਰਕੇ ਖੜੇ ਜੋ ਆਪਣੀ ਜਿਹੜੀ ਜ਼ਿੰਮੇਵਾਰੀ ਆਪਣੀ ਮੰਨਦੀ ਆਪਾਂ ਘਰ ਆਏ ਦਾ ਮਾਨਦਾਨ ਕਰਾ ਹਾਂ ਕਈ ਵੀਰ ਵੀ ਇਦਾਂ ਕਰਦੇ ਨੇ ਵੀ ਹੁਣ ਆਪਾਂ ਹੋਰ ਸੁਖਰੀਦ ਕੇ ਲੈ ਜਾਂਦੇ ਮੁੜ ਕੇ ਸੇਵਾ ਜਾ ਕੇ ਲਾਂਮਾ ਦੇਣ ਗੱਲ ਇਹ ਆ ਜੀ ਵੀ ਆਪਾਂ ਆਪਣੇ ਘ ਆਪਾਂ ਜਿਹੜਾ ਆਪਣਾ ਕਬਨ ਦਾ ਵਾ ਤਸਲੀ ਕਰਾਉਣ ਦਾ ਜਾਂ ਅਗਲਾ ਘਰੇ ਆਇਆ ਵੀ ਇਹ ਨਹੀਂ ਵੱਧ ਮੁੱਲ ਕਰਾਂਗੇ ਵੀ ਜਿਹੜਾ ਮੁੱਲ ਪਾਇਆ ਵੀਡੀਓ 'ਚ ਮੁੱਲ ਪਾਇਆ ਨੂੰ ਕੋਈ 1500 ਦਾ ਮਾਣ ਕਰਾ ਮਾਣ ਹੋਊਗਾ ਹੈਨਾ ਠੀਕ ਹੈ ਜੀ ਹਾਂਜੀ ਬਾਕੀ ਦੋਸਤੋ ਮੁੱਲ ਜਿਹੜੇ ਇਸ ਫਾਰਮ ਤੋਂ ਸਭ ਤੋਂ ਜਾਇਜ਼ ਮੁੱਲ ਹੁੰਦੇ ਜੇ ਚੰਗੀਆਂ ਮਚਾਂ ਨਹੀਂ ਹੁੰਦਾ ਬਾਕੀ ਆਪਣਾ ਵਰタル ਨਹੀਂ ਹੁੰਦਾ ਜਿਹੜਾ ਜੋੜਾ ਲਊਗਾ ਪਹੁੰਚ ਕਰ ਦਾਂਗੇ ਸੋਗਲ ਬਟ ਅੱਛਾ 100 ਕਿਲੋਮੀਟਰ ਦੀ ਪਹੁੰਚ ਹੈਗੀ ਨਾ ਇਹ ਆਪਾਂ ਪਹਿਲਾਂ ਹੀ ਕਹਦੇ ਗਏ ਕਰਨਾ ਰਾਮ ਜੀ ਲਓ ਦੋਸਤੋ ਜਿਹੜਾ ਵੀਰ ਕਹਿੰਦਾ ਵੀ ਜੋੜਾ ਖਰੀਦੂਗਾ 100 ਕਿਲੋਮੀਟਰ ਦੀ ਪਹੁੰ ਬਾਕੀ ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਆਊਗਾ ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚੱਲੂਗਾ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ ਧੰਨਵਾਦ ਉਸ ਤੁਹਾਡਾ ਵੀਡੀਓ ਦੇਖਣ ਵਾਸਤੇ